ਹਾਂ ਹਾਂ ਕੱਟ ਕੇ ਲੈਣੇ ਤਾਂ ਆ ਜੀ ਮਾਪੇ ਅੱਜ ਵੀ ਲਾਉਂਗੀ ਇੱਥੇ ਮਾਪੇ ਆਣ ਵੀ ਆਉਗੇ ਜੀ ਮਾਪੇ ਆਣ ਵੀ ਆਉਗੇ ਘਰ ਕਿਹੜਾ ਇੱਥੇ ਹਾਂ ਮਾਪੇ ਨੂੰ ਬੁਲਾਵੋ ਇਹਨਾਂ ਨੂੰ ਕਿੱਥੇ ਆ ਜੀ ਮਾ ਉਹਨੇ ਚੰਜੋ ਕਰਦਾ ਕਿੱਥੇ ਆ ਉਹਨੇ ਕੱਢ ਜਾ ਕੇ ਗੋਲੀ ਲੱਗਣਾ ਹੁਣ ਅਸੀਂ ਤੇ ਬੱਚਿਆਂ ਨੂੰ ਘਰੋਂ ਕੱਢਣਾ ਵੀ ਮੁਸ਼ਕਲ ਹੋ ਗਿਆ ਸਾਡਾ ਜੀ ਕਿਉਂਕਿ ਇਦਾਂ ਦੇ ਜਿਹੜੇ ਦੇਖੋ ਜੀ ਸ਼ਰੀਆਮ ਜਿਹੜੇ ਬੱਚਿਆਂ ਨੂੰ ਚੱਕਦੇ ਘਰੋਂ ਦੀ ਦੇਖੋ ਜੀ ਲੜਕੀ ਦੀ ਮਾਤਾ ਕੁੱਟ ਰਹੀ ਆ ਜੀ ਉਹਨੂੰ ਪਰਵਾਸੀ ਨੂੰ ਇਹਨਾਂ ਦਾ ਬੱਚਾ ਸੀ ਇਹਨਾਂ ਦਾ ਬੱਚਾ ਸੀ ਇਹ ਦੇਖੋ ਤਸਵੀਰਾਂ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਜਿਹੜੀ ਥੱਪੜਾ ਥੱਪੜੀ ਹੋ ਰਹੀ ਹੈ ਜੀ ਤੇ ਬਾਬਾ ਚੌਂਗ ਦੇ ਬਿਲਕੁਲ ਨਾਲ ਹੀ ਇਹ ਸਕੂਲ ਹੈਗਾ ਸਕੂਲ ਦੇ ਨਾਲ ਦੀ ਗਲੀ ਦੇ ਵਿੱਚ ਬਾਬਾ ਚੌਂਗ ਦੇ ਬਿਲਕੁਲ ਨਾਲ ਹੀ ਉੱਥੇ ਦੇਖੋ ਜੀ ਇਹ ਪ੍ਰਵਾਸੀ ਹੈ ਕਿ ਲੜਕੀ ਨਾਲ ਗੁੱਸਾ ਕਰ ਰਿਹਾ ਸੀ ਮੱਲੇ ਵਾਲੇ ਦੇਖੋ ਪਾਰੀ ਹੰਗਾਮਾ ਇਕੱਠਾ ਚੱਕੀਆਂ ਜਾ ਰਹੀ ਹੈ ਕੁੱਟਿਆ ਜਾ ਰਹੀ ਹੈ ਜੀ ਉਹ ਕਿ ਪ੍ਰਵਾਸੀ ਨੇ ਦੇਖੋ ਜੀ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਨਾਲ ਦੁਸਤ ਕੰਮ ਕੀਤਾ ਉਸ ਤੋਂ ਬਾਅਦ ਜਿਹੜਾ ਨੂੰ ਮੋਦੇ ਘਾਟ ਤੋਂ ਉਤਾਰਿਆ ਤੇ ਅੱਜ ਦੇਖੋ ਜੀ ਪਾਰੀ ਹੰਗਾਮਾ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਜਿਹੜੀ ਥੱਪੜਾ ਥੱਪੜੀ ਹੋ ਰਹੀ ਹੈ ਜੀ ਛੱਡਿਆ ਨਾ ਨੂੰ ਛੱਡਿਆ ਇਹ ਪ੍ਰਵਾਸੀ ਹੈ ਜੀ ਦੇਖੋ ਤਸਵੀਰਾਂ ਦੇ ਵਿੱਚ ਜਿਹੜਾ ਹੁਣ ਅੱਜ ਇਹਨਾਂ ਦਾ ਹੋਣਾ ਕੱਲ ਨੂੰ ਪੰਜਾਬੀਆਂ ਦਾ ਵੀ ਹੋਊਗਾ ਅਲਟੀ ਜਿਹੜਾ ਉਹ ਹੁਸ਼ਿਆਰਪੁਰ ਦੇ ਵਿੱਚੋਂ ਪਰ ਉਹ ਪੰਜਾਬੀ ਦੇ ਨਾਲ ਹੀ ਬੱਚੇ ਨਾਲ ਹੋਇਆ ਕੰਮ ਗਲਤ ਵੱਟਾ ਜਿਹੜਾ ਕੀਤਾ ਹੈ ਕੰਮ ਵੱਟੋ ਉਹਨਾਂ ਨੂੰ ਪਤਾ ਕੋਈ ਵੀ ਹੋਵੇ ਬਮਾਸ ਕਿਉਂ ਲਾਇਆ ਹੂੰ ਹੈ ਛੱਡ ਨਹੀਂ ਨਹੀਂ ਆਈ ਲੰਦ ਛੱਡ ਨਹੀਂ ਗਈ ਇਤਾਰੇ ਬੰਦਿਆਂ ਨੂੰ ਫਿੱਟ ਮਾਰ ਮਰ ਜਾ ਨੇ ਇਹਦੇ ਚੱਕੇ ਸਿਰ ਭਾਰ ਦੇ ਦੋ ਮੋੜਾ ਇਹ ਚੱਲ ਰਿਹਾ ਉਹ ਇਹ ਚੱਲ ਰਿਹਾ ਇਹਨੇ ਬਾਹਰ ਕੇ ਲੈ ਕੇ ਚੱਕ ਲਿਆ ਤੂੰ ਵੀ ਇਹ ਜੂ ਬਿਹਾਰ ਤੋਂ ਆਂਦੇ ਕੰਮ ਕਰਨ ਆਂਦੇ ਤੇ ਕਿਥੇ ਉਹ ਤੇਰੀ ਬਣ ਮੈਂ ਕਹਿੰਦੀ ਸੀ ਮੇਰੀ ਨਹੀਂ ਬੋਲੋ ਬੋਲੋ ਜੀ ਅੰਟੀ ਬੋਲੋ ਕੋਈ ਨਹੀਂ ਇਹ ਸੀ ਬੋਲੋ ਨਹੀਂ ਇਹਨਾਂ ਨੂੰ ਦੇਖੋ ਜਿਹਨੇ ਬਈਏ ਗੰਦੇ ਆ ਉਹਨਾਂ ਦਾ ਪੰਜਾਬ ਵਿੱਚੋਂ ਕੱਢਣਾ ਚਾਹੀਦਾ ਆ ਹੂੰ ਬਈ ਆਪਕੋ ਕੱਢਣਾ ਚਾਹੀਦਾ ਇੱਥੇ ਨਹੀਂ ਰੱਖਣਾ ਚਾਹੀਦਾ ਇਹ ਆਲੇ ਬਈਆਂ ਨੇ ਬਹੁਤ ਗੰਦ ਬਾਤ ਆ ਇੱਥੇ ਆ ਕੇ ਕਿਉਂਕਿ ਉੱਥੇ ਤਾਂ ਮਾਹੌਲ ਸ਼ਾਂਤ ਨਹੀਂ ਹੋਇਆ ਲੈ ਤੇ ਇੱਥੇ ਫੇਰ ਦੇਖੋ ਜਲੰਧਰ ਦੇ ਵਿੱਚ ਵੀ ਆਪਣੇ ਨਵਾਂ ਕੰਮ ਫੇਰ ਅੱਜ ਸ਼ੁਰੂ ਹੋ ਗਿਆ ਆ ਹੂੰ ਹੈ ਇਹ ਕੋਣੋ ਹੋਰਚਾਰੇ ਬੱਚੇ ਮਾਂ ਤੇ ਕਿੱਦਾਂ ਰੋ ਰਹੇ ਜਿਹਨਾਂ ਦਾ ਮੁੰਡਾ ਮਰਿਆ ਆ ਹੂੰ ਹੈ ਇਹ ਇਹਨੇ ਨਵਾਂ ਕੰਮ ਹੋਰ ਚੰਦ ਚਾ ਅੱਜ ਤੱਕ ਪੰਜਾਬ ਵਿੱਚ ਹੂੰ ਇਹ ਕੋਈ ਗੱਲੀਕਾਰ ਸੀਗੀ ਬਿਲਕੁਲ ਐਸਐਚਓ ਸਾਹਿਬ ਜਿਹੜੇ ਮੌਕੇ ਤੇ ਪਹੁੰਚੂਗੇ ਜਗ੍ਹਾ ਦੇ ਉੱਤੇ ਜਿੱਥੇ ਪ੍ਰਵਾਸੀ ਨੂੰ ਰੰਗਿਆਤੀ ਜਿਹੜਾ ਫੜਿਆ ਹੋਇਆ ਹੈ ਜਨ ਸਰ ਜੀ ਜਨ ਸਰ ਤੁੰਨੀ ਲਾਵਾ ਤੁਸੀਂ ਤੁਸੀਂ ਕਿੱਥੇ ਬੰਦਾ ਦਿੰਦੇ ਅਸੀਂ ਦੰਦ ਕੌਣ ਬੱਚੀ ਕੌਣ ਬੋਲ ਦੋ ਬੋਲੋ ਬੋਲੋ ਤੁੰਨੀ ਬਿਲਕੁਲ ਐਸਐਚਓ ਸਾਹਿਬ ਜਿਹੜੇ ਕਾਬਿਲ ਅਫਸਰ ਜਿਹੜੇ ਪਹੁੰਚੂਗੇ ਇੱਥੇ ਮੌਕੇ ਤੇ ਜਿਹੜਾ ਉਹਨੂੰ ਫੜਿਆ ਹੋਇਆ ਹੈ ਕੋਈ ਨਹੀਂ ਬਾਈਟ ਦਿੱਤੀ ਉਹਨਾਂ ਦੀ ਬਾਈਟ ਤੇ ਗੱਲੀ ਪੈਣੀ ਹੈ ਨਾ ਉਹ ਇਹ ਕਹ ਰਿਹਾ ਕਿ ਦੋ ਨਾ ਦੇ ਵੀ ਕੰਪੜੇ ਨੂੰ ਨਹੀਂ ਲਈ ਨਾ ਕਹ ਰਿਹਾ ਕਿ ਮੈਨੂੰ 1 ਘੰਟੇ ਦੇ ਬਾਅਦ ਆਉਣਾ ਫੇ ਮੈਂ ਆ ਕੇ ਕੰਨ ਕਰਦਾ ਸਰ ਉਹ ਤੇ ਨਾ ਮੌਕੇ ਤੇ ਕਹਿ ਰਿਹਾ ਕਹਿੰਦਾ ਕਿ ਮੈਂ 1 ਘੰਟੇ ਦੇ ਬਾਹਰ ਆ ਜਾਣਾ ਜੀ ਉਹ ਤੇ ਸੜੀਆਮ ਕਹਿ ਰਿਹਾ ਜੀ ਹੁਣੇ ਕਹਿ ਰਿਹਾ ਉਹ ਤੇ ਕਹਿ ਲਿਆ ਇਹ ਤਾਂ ਹੁੰਦਾ ਇਹ ਬਿਲਕੁਲ ਨਹੀਂ ਹੁੰਦਾ ਹੋ ਸਕਦਾ ਸਰ ਮੈਂ ਮੌਕੇ ਤੇ ਹੀ ਆ ਸਰ ਬੰਦਾ ਪੜਿਆ ਆ ਇਸ ਥੱਲੇ ਗਰੀ ਮੜਿਆ ਰਸਤਾ ਹੱਥ ਚ ਪਕੜ ਕੇ ਲਾ ਕੇ ਬੋਲਾ ਕਿ ਚਾ ਆਪਣਾ ਕਰਮਾ ਠੀਕ ਹੈ ਮੈਂ ਉਸਕੋ ਮੇਰੇ ਬੱਚੇ ਹੈ ਜਨਾਨੀ 9 ਸਾਲ ਕੇ ਮਾਸੂੜੀ ਠੀਕ ਹੈ ਮੇਰੇ ਬੱਚੋ ਬਤਾ 4 ਸਾਲ ਕੇ ਮੁੰਡੂ ਮੈਂ ਤਾਂ 10 ਸਾਲ ਗਿਆ ਕਿ ਲੱਗ ਗਿਆ ਉਹ ਕਿਨੇ ਗਿਆ ਨਹੀਂ ਬੱਚੇ ਮੁਹੱਲੇ ਕੀ ਮੈਂ ਭੁੱਲ ਗਿਆ ਰਾਸਤਾ ਕੋ ਲੈ ਆਇਆ ਕਿ ਮੈਂ ਗਲਤੀ ਕਿਨੇ ਗਿਆ ਕਿਨੇ ਗਿਆ ਸੀ ਚਲੇ ਗਿਆ ਆਪਣੇ ਕਮਰੇ ਕਿਉਂ ਲੱਗ ਗਿਆ ਬਾਉ ਜੀ ਤੁਸੀਂ ਇਹ ਦਲਤੀ ਦਰ ਤੱਕ ਕਮਰੇ ਹਨ ਬਈ ਸਾਨੂੰ ਗੱਲ ਕਰੰਦੋ ਮੜੀ ਜੀ ਆਪਣੇ ਕਮਰੇ ਕਿਉਂ ਲੈ ਗਿਆ ਆਪਣੇ ਕਮਰੇ ਕਿਉਂ ਲੈ ਕੇ ਗਏ ਮਲਿਕਾ ਆਪਨੇ ਕਮਰੇ ਠੀਕ ਲੜਕੀ ਕੋਲ ਆਪਣੇ ਲੜਕੀ ਤੋਂ ਬਲਾ ਕਿ ਬਤਾਇਆ ਭੁੱਲ ਗਿਆ ਹੈ ਨਾ ਇਸਕੋ ਨਹੀਂ ਤੇਰਾ ਕੀ ਮਤਲਬ tha ਕਿ ਲੜਕੀ ਕੋ ਲੈ ਕੇ ਜਾਣੇ ਗਿਆ ਮਾਊਜੀ ਆਸਤੇ ਮੈਂ ਪੱਛੀ ਮੁਹੱਲੇ ਕੀ ਹੈ ਜਾਣਤੀ ਹੈ ਛੁੱਟ ਗਈ ਠੀਕ ਹੈ ਬਿਲਕੁਲ ਦੇਖੋ ਜੀ ਐਸਐਸਓ ਸਾਹਿਬ ਨੇ ਜਿਹੜਾ ਉਹਨੂੰ ਫੜ ਲੈ ਮੌਕੇ ਤੇ ਬਿਲਕੁਲ ਲੈ ਕੇ ਜਾਇਆ ਜਾ ਰਿਹਾ ਜਿਹਨੂੰ ਬਿਲਕੁਲ ਦੇਖੋ ਜੀ ਪ੍ਰਵਾਸੀ ਦੇਖੋ ਪ੍ਰਵਾਸੀ ਜਿਹੜੇ ਮਾਹੌਲ ਖਰਾਬ ਕਰ ਰਹੇ ਜੀ ਜਲੰਧਰ ਸ਼ਹਿਰ ਦਾ ਵੀ ਹੁਣ ਮਾਹੌਲ ਖਰਾਬ ਕਰਨ ਲੱਗੇ ਸੀ ਮੌਕੇ ਤੇ ਐਸਐਸਓ ਸਾਹਿਬ ਪਹੁੰਚ ਚੁਕੇ ਆਂ ਤੁਸੀਂ ਦੇਖ ਸਕਦੇ ਹੋ ਬੰਦਾ ਛੋੜੀ ਜਿਹੀ ਬੱਚੀ ਦੇ ਨਾਲ ਰੋਪ ਹੈਗਾ ਇਹ ਹੁਣ ਉਸ ਕੰਮ ਕਰਦ ਨੂੰ ਜਿਹੜਾ ਤਸਵੀਰਾਂ ਦੇਖ ਰਹੇ ਹੋ ਤੇ ਐਸਐਸਓ ਸਾਹਿਬ ਖੁਦ ਮੁਕਤੇ ਤੇ ਆਏ ਹੋ ਨੇ ਯਾਦਵਿੰਦਰ ਸਿੰਘ ਜੀ ਰਾਣਾ ਸਾਹਿਬ ਆਏ ਹੋਏ ਨੇ ਉਹ ਦੇਖ ਸਕਦੇ ਹੋ ਤੁਸੀਂ ਇਹਨਾਂ ਬੰਦੇ ਨੂੰ ਕਾਬੂ ਕਰਕੇ ਪੁਲਸਪਟ ਨਾਲ ਲੈ ਕੇ ਜਾ ਰਹੀ ਹੈ ਜਿਹਨ ਦੇਖ ਰਹੇ ਹੋ ਬਿਲਕੁਲ ਦੇਖੋ ਜੀ 27 ਦੇ ਮੱਦੇ ਇਹ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਆ ਆ ਪਰਵਾਸੀ ਵੀ ਦੇਖੋ ਜੀ ਐਸਐਸਓ ਸਾਹਿਬ ਬੈਠੇ ਨੇ ਆਕਾ ਉਹ ਸ਼ਰਾਬ ਪੀ ਰਿਹਾ ਇਨਸਾਨ ਆ ਸਰ ਕੀ ਮਾਮਲਾ ਕੀ ਹੈ ਸਾਕੀ ਤੋਂ ਬਾਪੂ ਜੀ ਸਰ ਬਾਹਰ ਦੇ ਦਿਓ ਤੁਹਾਡਾ ਜੀ ਮੈਂ ਕੋਰਟ 'ਚ ਹਾਂ ਅੱਛਾ ਜੀ ਕੋਰਟ 'ਚ ਜਦੋਂ ਐਵੀਡੈਂਸ ਖਤਮ ਹੋਈ ਤਾਂ ਮੈਨੂੰ ਇਮੀਡੀਏਟਲੀ ਪਤਾ ਲੱਗਾ ਕਿ ਕੋਈ ਪ੍ਰਵਾਸੀ ਇੱਕ ਬੱਚੀ ਨੂੰ ਚੱਕ ਕੇ ਸੈਕਿੰਡ ਸਰ ਦੋ ਮਿੰਟ ਰੋਜੋ ਜੀ ਦੋ ਲੈ ਜਣਗੇ ਸਰ ਜੀ ਸਰ ਜੀ ਹਾਂਜੀ ਸਰ ਮੈਂ ਇਮੀਡੀਏਟਲੀ ਕੋਰਟ 'ਚੋਂ ਵਾਪਸ ਆਇਆ ਮੈਨੂੰ ਪਤਾ ਲੱਗਾ ਕਿ ਕੋਈ ਪ੍ਰਵਾਸੀ ਬੱਚੋਟੀ ਜੀ ਬੱਚੀ ਹੈ ਜੇ ਮੈਨੂੰ ਏਜ ਨਹੀਂ ਪਤਾ ਉਹਦੀ ਉਹਨੂੰ ਚੱਕ ਕੇ ਉਧਰ ਕੋਈ ਉਹਦੇ ਨਾਲ ਜਬਰਜਨਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਪਬਲਿਕ ਨੇ ਫੜਿਆ ਉਹਨੂੰ ਇਮੀਡੀਏਟਲੀ 112 ਤੇ ਕਾਲ ਆਈ ਮੇਰਾ ਡਿਊਟੀ ਅਫਸਰ ਪਹੁੰਚਿਆ ਮੈਨੂੰ ਉੱਥੇ ਬਦਲਾ ਗਿਆ ਕੋਰਟ ਚੋਂ ਕੋਰਟ ਚੋਂ ਇਮੀਡੀਏਟਲੀ ਮੈਂ ਆ ਗਿਆ ਰਸ਼ ਕਰਕੇ ਹੁਣ ਜਾ ਕੇ ਮਾਮਲਾ ਪੂਰੀ ਤਰ੍ਹਾਂ ਚੈੱਕ ਕਰ ਲੈਣਾ ਠੀਕ ਹੈ ਠੀਕ ਹੈ ਸਰ ਹਾਂ ਸਰ ਗੱਲ ਕਰਿਓ ਇੱਕ ਮਿੰਟ ਸਾਹਿਬ ਜੀ ਜਿੰਨਾਰੇ ਕਿਰਾਏ ਤੇ ਰਹਿੰਦੇ ਆ ਉਹਨਾਂ ਦੇ ਵਿੱਚ ਐਕਸ਼ਨ ਹੁਣਾ ਚਾਹੀਦਾ। ਉਹ ਪਹਿਲੇ ਤਾਂ ਗਿਆ ਘਾੜ। ਅੱਛਾ ਉਹ 도ੜੀਏ ਜਿੱਥੇ ਰਹਿ ਰਹੀ ਬਰਵਾਸੀ। ਉਹਨਾਂ ਦੇ ਵੀ ਐਕਸ਼ਨ ਹੁਣਾ ਚਾਹੀਦਾ ਨਾਲ। ਅੱਛਾ ਬਾਹਰ ਹੀ ਨਹੀਂ ਨਿਕਲੇ। ਅੱਛਾ ਬਾਹਰ ਹੀ ਨਹੀਂ ਨਿਕਲੇ। ਕਿੰਨੇ ਜਿੰਨੇ ਨੇ। ਹੂੰ। ਹੂੰ। ਬੋਲੋ ਬੋਲੋ। ਇੱਕ ਤੋਂ ਦੌਰੇ ਐਸੀ ਉਹ ਗਾਂਟ ਕਰਕੇ ਕਿ ਇਕ ਰਾਜਾ ਬੈਠਾ ਵਾਹ ਰਾਜਾ। ਲੇਕਿਨ ਬਾਹਰ ਆਜੋ ਬਾਹਰ ਬਾਹਰ। ਆ ਬਿਲਕੁਲ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਇਹ ਬਾਬਾ ਚੌਂਕ ਦੇ ਨਜ਼ਦੀਕ ਹੀ ਜਿਹੜਾ। ਇਹ ਦੇਖੋ ਜੀ ਮੋਕੇ ਦੇ ਪ੍ਰਵਾਸੀ ਨੂੰ ਹੁਣ ਫੜ ਲਿਆ ਜੀ। ਉੰਗੀ ਪ੍ਰਵਾਸੀਆਂ ਦੇ ਜਿਹੜੇ ਹੌਸਲੇ ਵਧੇ ਹੋਏ ਆ ਆ ਸ਼੍ਰੀ ਆਨ ਜਿਹੜੇ ਦਾਦਾ ਘਾਨ ਕਰਦੇ ਬੱਚਿਆਂ ਦੇ ਨਾਲ ਪਰ ਹੁਣ ਦੇਖੋ ਜੀ ਇੱਕ ਮਿੰਟ ਉਧਰ ਜਾਣਾ ਵੱਡੇ ਭਾਈ ਦੇਖਿਓ ਵੱਡੇ ਭਾਜੀ ਵੱਡੇ ਭਾਜੀ ਮਾੜਾ ਦੇਖਿਓ ਸਹੀ ਮੱਲਾ ਪਹੁੰਚਿਆ ਸਾਰਾ ਤੁਹਾਡੇ ਬਾਈ ਦੇਖੋ ਵੱਡੇ ਬਾਈ ਜੀ ਇਹ ਕਹਿ ਰਿਹਾ ਮੈਂ 1 ਘੰਟੇ ਬਾਅਦ ਪੁਲਿਸ ਕੋਲ ਛੋਟ ਕੇ ਵਾਪਸ ਆਉਂਗਾ ਤੇ ਤੁਹਾਡੇ ਬੱਚੇ ਨਾਲ ਕੰਡ ਕਰਕੇ ਜਾਉਂਗਾ ਸਾਰੇ ਇਹੋ ਜਿਹੇ ਹੁੰਦੇ ਆ ਹਾਂ ਜਦ ਆਉਂਦਾ ਨਹੀਂ ਵਾਪਸ ਹਾਂ ਥੈਂਕ ਯੂ ਦੇਈ ਸ਼ਰਮ ਨਹੀਂ ਕਰਾਦੇ ਹੁੰਦੇ ਕਰਾਉਂਦੇ ਕਰਾਉਂਦੇ ਸਰ ਕੀ کہہ ਰਹੇ ਸੀ 1 ਘੰਟੇ ਤੱਕ ਫੇਰ ਬਾਹਰ ਆ ਜੀ 1 ਘੰਟੇ ਬਾਹਰ ਹਾਂ ਪੁਸਤ ਵਾਲੇ ਕੋ ਭੇਜੋ ਮੈਂ 1 ਘੰਟੇ ਸਾਢੇ ਭੇਜੋ 1 ਘੰਟੇ ਤੱਕ ਬਾਹਰ ਰਹਾਂਗਾ ਸਰ ਕਿਦਾਂ ਦੇਖਦੇ ਹੋ ਕਿ ਹੌਸਲੇ ਇਹਨਾਂ ਦੇ ਵਧੇ ਪਏ ਆ ਜੀ ਅਗਲਾ ਸ਼ਰਿਆਮ ਕਹਿੰਦਾ ਜੀ ਪਤਾ ਕਿਹੜੀ ਫੈਕਟਰੀ ਦਾ ਨਾਮ ਲੈ ਲੈ ਜੀ ਆਪਣਾ ਮੈਨੂੰ ਬੁਲਾਓ ਮੈਂ ਮਾਲਕ ਆਏਗਾ ਮੇਰਾ ਛੁੜਾ ਕੇ ਲੈ ਕੇ ਜਾਏਗਾ ਮੈਂ ਵਾਪਸ ਆਉਂਗਾ ਫੇਰ ਹੋਰ ਹੈ ਇਤਨੀ ਗੱਲ ਕਰਾ ਰਹੀ ਹੈ ਇਹ ਇਹਨਾਂ ਦੇ ਹੌਸਲੇ ਦੇਖੋ ਕਿਦਾਂ ਵਧੇ ਕਿਦਾਂ ਨਹੀਂ ਵਧੇ ਇਹਨਾਂ ਨੂੰ ਪਤਾ ਜਾਂ ਪੁੱਸ ਜਾਂਦੀ ਇਹ ਜਾਂਦੇ ਆ ਜੀ ਜਿਹ 8 ਨੰਬਰ ਥਾਣੇ ਮੈਨੂੰ ਭੇਜੋ ਮੈਂ ਬੱਸ ਸੁਦਾ ਕੀਤਾ ਦੇ ਦੋ ਕਿ ਹੁਸ਼ਿਆਰਪੁਰ ਦੇ ਵਿੱਚ ਬੱਚੇ ਦੇ ਨਾਲ ਜਿਹੜਾ ਏਦਾਂ ਦੇ ਪਰਵਾਸੀਏ ਨੇ ਜਿਹੜਾ ਕੀਤਾ ਏਦਾਂ ਦਾ ਕੰਮ ਉਸ ਤੋਂ ਬਾਅਦ ਹੁਣ ਦੇਖੋ ਜਲੰਧਰ ਨੂੰ ਟਾਰਗੇਟ ਬਣਾਇਆ ਜਾ ਰਿਹਾ ਈ ਦੇਖੋ ਜੀ ਪੂਸ ਆਪੇ ਕਹਦੇ ਤੁਸੀਂ ਜੋ ਕਰਨਾ ਕਰ ਲੋ 15 ਮਿੰਟਾਂ ਨਾ ਖਾਲੀ ਕਰਾ ਤੱਕਲ ਕਰ ਲੋ ਹੂੰ ਇਹ ਸਾਰੀ ਫੂਸੀ ਛਾਇ ਜੀ ਸਾਡੀ ਇਹ ਇਹਨੂੰ ਲੈ ਕੇ ਗਏ ਆ ਇਹ ਤੁਹਾਨੂੰ ਫੇਰ ਇੱਕ ਦਿਨ ਇੱਥੇ ਮਿਲੂਗਾ ਬੰਦਾ ਇਹ ਜੱਦੇ ਹੌਸਲੇ ਖੁੱਲੇ ਇਹਨਾਂ ਦੇ ਕੀ ਦੇਖੋ ਨਾ ਮਾਲਮ ਕੰਮ ਬਾਹਰ ਆਇਆ ਇਹਨਾਂ ਦਾ ਠੀਕ ਆ ਮਾਲਮ ਕੰਮ ਕਰਾਇਆ ਲੈਣ ਵੇ ਤੇ ਮਾਲਮ ਕੰਮ ਆਵੇ ਠੀਕ ਆ ਨ ਮਰਮਕਾਨ ਬਾਹਰ ਨਹੀਂ ਆਇਆ ਬੰਦਾ ਤੋਂ 20 ਭਈਏ ਰਹਿੰਦੇ ਉਹਨਾਂ ਦੇ ਉਹਨਾਂ ਦੇ ਮਕਾਨ ਦੇ ਵਿੱਚ ਕੋਈ ਕਾਰਵਾਈ ਨਹੀਂ ਹੋਣਾ ਕੋਈ ਕੁਝ ਨਹੀਂ ਐਡੀ ਪ੍ਰੂਫ ਵੀ ਨਿਕਲ ਲੇਤਾ ਹੋਣਾ ਮੇਰੇ ਸਾਹਮਣੇ ਪੈਦਾ ਦਾ ਜੇ ਉਹ ਇਦਾਂ ਧੱਕੀ ਜਾ ਰਹੇ ਪਰਵਾਸੀ ਬਾਈ ਐਡੀ ਜਾ ਕੇ ਘਰ ਦੇਖ ਉਹ ਜਾ ਕੇ ਖੁੱਸ ਗਈ ਹੈ ਨਾ ਮੀੜੇ ਰਹੀ ਹੈ ਠੀਕ ਹੈ ਨਾ ਬਿਲਕੁਲ ਪੂਰਾ ਮੱਲਾ ਨਿਵਾਸੀ ਦੇਖ ਸਕੋ ਪ੍ਰਧਾਨ ਜੀ ਕਿਦਾਂ ਦੇਖਦੇ ਹੋ ਕਿ ਇਦਾਂ ਦਾ ਮਾਹੌਲ ਜਿਹੜਾ ਹੁਣ ਪਹਿਲਾਂ ਹੁਸ਼ਿਆਰਪੁਰ ਨੂੰ ਟਾਰਗੇਟ ਸੀ ਹੁਣ ਜਲੰਧਰ ਦੇ ਉੱਤੇ ਇਦਾਂ ਦਾ ਕਿਉਂਕਿ ਜੇ ਉਹਦੀ ਮਾਂ ਨੇ ਨਾ ਦੇਖਿਆ ਹੁੰਦਾ ਤੇ ਉਹਦੇ ਕੰਮ ਕਰ ਚੁੱਕਾ ਸੀ ਆਪਣੇ ਬੱਚੇ ਦੇ ਨਾਲ ਗਲਤ ਕੰਮ ਸੋ ਫਿਕਰ ਨਾ ਕਰੋ ਜੀ ਜੇ ਹਾਰਪੁਰ ਚ ਕੜਨੇ ਸ਼ੁਰੂ ਕਰਤੇ ਨਾ ਹੂੰ ਇਹ ਪੰਜਾਬ ਸਰ ਆਪਣਾ ਹੀ ਆ ਤੁਹ ਫਿਕਰ ਨਾ ਕਰੋ ਹਾਂ ਜਲੰਧਰ ਚ ਹੁਣ ਆ ਗਿਆ ਵਾ ਇਹ ਆਪਣੇ ਬੱਚੇ ਦੀ ਛੱਡਣ ਤੇ ਸਾਡੇ ਕਿਥੋਂ ਛੱਡ ਦੂ ਇਹ ਹਾਂ ਇਹ ਹੁਣ ਆਪਾਂ ਪਹਿਲ ਕਰ ਲਈ ਸ਼ੁਣ ਇਸ ਏਰੀਆ ਚ ਆਪਣੇ ਭਰਾ ਸਾਰੇ ਉਹ ਕਹਿੰਦੇ ਕਿ ਮੈਂ ਪਾਣੀ ਪੀਣ ਲਈ ਲੈ ਕੇ ਜਾ ਰਿਹਾ ਸੀ ਉਹਨੂੰ ਕਹਿੰਦਾ ਘਰੇ ਬੱਚੇ ਨੂੰ ਕਹਿੰਦਾ ਅੱਗੇ ਵੀ ਮੈਂ ਉਹਨੂੰ ਮੱਲੇ ਦੇ ਤੱਕ ਤਾਂ ਕਰਕੇ ਲੈ ਕੇ ਜਾ ਰਿਹਾ ਸੀ ਤੇ ਦੇਖੋ ਜੀ ਪ੍ਰਮਾਤਮਾ ਜਾਣਦਾ ਉਹ ਇਹ ਤੇ ਹੁਣ ਜਾ ਦੋ ਪਰ ਮਾਂ ਕਹਿ ਰਹੀ ਕਿ ਨਹੀਂ ਮੈਂ ਬਾਥਰੂਮ ਚ ਦੇਖਿਆ ਉਹਨੂੰ ਆਪ ਕੱਢਿਆ ਕਹਿੰਦੇ ਉਸ ਵਲੇ ਨੂੰ ਇਹ ਹੁਣ ਉਹਦਾ ਮੈਡੀਕਲ ਹੋਊਗਾ ਬੱਚੇ ਦਾ ਉਸ ਤੋਂ ਬਾਅਦ ਪੁਸ਼ਟੀ ਕਰਾ ਕੇ ਬਾਕੀ ਛੋਟਾ 4 ਸਾਲ ਦਾ ਬੱਚਾ ਹੈ ਠ ਦੇ ਵਿੱਚ ਪ੍ਰੀਤ ਨਗਰ ਵਸਤੀ ਪੂਰੇ ਖਾਲੀ ਪੈਂਦਾ ਵਾ ਅਸੀਂ ਇੱਥੋਂ ਆਪਣੇ ਆਪਣੇ ਵਾਡਾਂ ਚੋਂ ਪ੍ਰਵਾਸੀ ਤੇ ਕੁਆਟਰ ਖਤਮ ਕਰਦੇ ਹਾਂ ਅੱਛਾ ਖਤਮ ਕਰੀਏ ਕੁਆਟਰ 40 ਕੁਆਟਰ ਦਾ ਸਾਰੇ ਖਾਲੀ ਕਰਾਉਣੇ ਐਮ ਐਲ ਏ ਸਾਥ ਦਵੇਣਾ ਦਵੇ ਮੈਨੂੰ ਫਰਕ ਨਹੀਂ ਪੈਂਦਾ ਸਾਨੂੰ ਥੋੜਾ ਜਾਣਾ ਪਵੇ ਜਿੱਥੇ ਜਾਣਾ ਪਈ ਸਹਾਰਾ ਲਵਾਂਗੇ ਲੇਕਿਨ ਕੁਆਟਰ ਇਹ ਮੰਦਿਆ ਚੋਂ ਖਤਮ ਕਰਾਂਗੇ ਕਿਉਂਕਿ ਜੇ ਅਸੀਂ ਆਪ ਨਾਲ ਇਹਨਾਂ ਨੂੰ ਕੱਢਿਆ ਤੇ ਇਹਨਾਂ ਦੇ ਸਾਡੇ ਬੱਚੇ ਕੜਨਾ ਹੀ ਕੜਨੇ ਹਾਂ ਬਿਲਕੁਲ ਵੀ ਦੇਖ ਸਕਦੇ ਹੋ ਹੁਣ ਜਿਹੜਾ ਦੱਸਿਆ ਜਾ ਰਿਹਾ ਕਿ ਪੂਰੇ ਖਾਨ ਬਸਤੀ ਦੇ ਵਿੱਚ ਜਿੱਥੇ ਹੁਣ ਪਰਵਾਸੀਆਂ ਨੂੰ ਜਿਹੜਾ ਕੱਢਿਆ ਜਾਏਗਾ ਕਿਉਂਕਿ ਪਰਵਾਸੀਆਂ ਹੀ ਵੇਲੇ ਵੇਲੇ ਲੋਕ ਜਿਹੜਾ ਗਲਤ ਕੰਮ ਜਿਹੜਾ ਕੀਤਾ ਜਾ ਰਿਹਾ ਲੋਕ ਸਾਰੇ ਦੇਖੋ ਜੀ ਮੱਲਾ ਨਿਵਾਸੀ ਜਿਹੜੇ ਕਾਫੀ ਵਿਰੋਧ ਕਰ ਰਹੇ ਕਿਉਂਕਿ ਛੋਟੇ ਬੱਚੇ ਦੇ ਨਾਲ ਜਿਹੜਾ ਇੱਕ ਦੁਸ਼ਤ ਕੰਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਤੇ ਪੂਰਾ ਮੱਲਾ ਦੇਖੋ ਵਿਰੋਧ ਕਰ ਰਿਹਾ ਜੀ ਬਸ ਤਾਂ ਤੇ ਮੇਰੇ ਨਾਲ ਲੈ ਕੇ ਅੱਗੇ ਇੱਕ ਜੰਦਰ ਪਰਵਾਸੀਆਂ ਮੁੰਡਿਆਂ ਨੂੰ ਤਾਂ ਕੰਮ ਨਹੀਂ ਮਿਲਦੇ ਉਹ ਵਿਚਾਰੇ ਬਾਹਰ ਸੱਟੇ ਮਾਰੇ ਡਰ ਰਹੇ ਰਹੇਗਾ ਅੱਗੇ ਨਾਲੇ ਕਮਾ ਕਮਾ ਕੇ ਪੈਸਾ ਤੇ ਉੱਧਰ ਜਾ ਕੇ ਕੋਠੀਆਂ ਪਾਈਆਂ ਨਾਲੇ ਬੱਚੇ ਪੰਜਾਬੀਆਂ ਦੇ ਲੁੱਟਦੇ ਕੁੱਟਦੇ ਆ ਗਾਲਟੇ ਕਾਮ ਕਰਦੇ ਆ ਉਹਨਾਂ ਦੇ ਨਾਲ ਬਹੁਤ ਕੰਮ ਹੋਏ ਆ ਬਹੁਤ ਇਹਨਾਂ ਨੂੰ ਇਥੋਂ ਕੱਢਿਆ ਜਾਵੇ ਬਸ ਹਾਂ ਇੰਨੀ ਮਿਹਰਬਾਨੀ ਕਰ ਪੰਜਾਬ ਦੀ ਹਾਲਤ ਖਰਾਬ ਕੀਤੀ ਇਹਨਾਂ ਨੇ ਆਣ ਕੇ ਸਾਰੇ ਆ ਜਾਣੇ ਨੇ ਰਲ ਕੇ ਹਾਂ ਤੇ ਉਧਰ ਹੈ ਨਹੀਂ ਕੁਸ ਵੀ ਇਹਨਾਂ ਵਾਸਤੇ ਇੱਧਰ ਪੰਜਾਬ ਜਾਂਦੇ ਪੰਜਾਬ ਦੇ ਮੁੰਡਿਆਂ ਨੂੰ ਕੰਮ ਨਹੀਂ ਮਿਲਦੇ ਹਾਂ ਸਹੀ ਆਲੇ ਆ ਚੱਲ ਆ ਇੱਥੇ ਕਰ ਲੋ ਜੀ ਦੇਖੋ ਜੀ ਪੂਰਾ ਦੱਸਿਆ ਜਾ ਰਿਹਾ ਜਿਨ੍ਹਾਂ ਦੇ ਮਕਾਨ ਦੇ ਉੱਤੇ ਪ੍ਰਵਾਸੀ ਰਹਿ ਰਹੇ ਸੀ ਉਹ ਇਸ ਲਈ ਜਿਹੜੇ 도ੜ ਚੁੱਕੇ ਆ ਬਹੁਤ ਗੰਦਫਾਤ ਇੱਕ 4 ਸਾਲ ਦਾ ਉੱਥੇ ਮੁੰਡਾ ਮਾਰ ਦਿੱਤਾ ਸ਼ਹਿਰਪੁਰ ਦੇ ਵਿੱਚ ਸ਼ਹਿਰਪੁਰ ਮਾਰ ਦਿੱਤਾ ਅੱਜ ਇੱਥੇ ਕਾਂਜ ਕਰ ਦਿੱਤਾ ਭਈਆਂ ਨੇ ਕੱਲ ਨੂੰ ਕੋਈ ਬੱਚਾ ਆ ਸਿਕਦਾ ਨਹੀਂ ਇੱਥੇ ਕੱਲ ਨੂੰ ਬੱਚੇ ਕੰਡੀਆਂ ਨੂੰ ਮਾਰ ਨਹੀਂ ਕਰਦੇ ਇੱਥੇ ਬੱਚੇ ਨਹੀਂ ਖੇਡਦੇ ਨੀ ਯਾਰ ਇੱਥੇ ਨਹੀਂ ਰਹਿਣਾ ਤੈਨਾਂ ਕਿਸੇ ਨੂੰ ਵੀ ਭਈਆ ਕੱਢਣਾ ਪੈਈਦਾ ਐਸੀ ਐਸੀ ਮਹੱਲੇ ਵਿੱਚ ਇੱਥੇ ਗੰਦ ਬਹਿ ਗਿਆ ਮਹੱਲੇ ਦਾ ਬਹੁਤ ਜ਼ਿਆਦਾ ਅਸੀਂ ਭਈਏ ਨਹੀਂ ਰੱਖਣਗੇ ਜਿਸ ਕੁਆਰਟਰ 'ਚ ਰਹੇ ਰਹੇ ਕਿੰਨੇ ਕੇ ਮਕਾਨ ਸੀ ਬਰਵਾਸੀਆਂ ਦੇ ਉਹ ਪਿੱਛੇ ਰਹਿੰਦੇ ਆ ਉਹਨਾਂ ਦੇ ਕੁੱਤੇ ਆ ਉਹਨਾਂ ਦੇ ਅੱਪਾ ਇੱਥੇ ਆ ਬਗੜਾ ਸੌਂਕਾ ਤੇ ਅੰਗਰੇਜ਼ਾਂ ਦਾ ਫੋਨ ਕਰ ਰਹੀ ਸੀ ਮੇਰੀ ਟਾਪੂਲਸੋਂ ਭਲਾਈ ਦੀ ਹੂੰ ਉਹ ਤੋਂ ਪੁਲਿਸ ਕਿੰਨੀ ਦੇਰ ਬਾਅਦ ਆ ਗਈ ਸੀ ਇੱਥੇ ਉੱਥੇ ਜਾਂਦਾ ਨਹੀਂ ਕੋਈ ਵੀ ਉਹਨਾਂ ਦੇ ਘਰ ਹੂੰ ਉਹਨਾਂ ਦੇ ਘਰ ਜਾ ਕੇ ਕਾਰਵਾਈ ਹੋਵੇ ਤਾਂ ਉੱਥੇ ਕੱਟੋ ਬੱਲੇ ਬਾਤ ਬਿਲਕੁਲ ਦੇਖ ਸਕਦੇ ਹੋ ਦੱਸਿਆ ਜਾ ਰਿਹਾ ਉਸ ਇਲਾਕੇ ਦੇ ਵਿੱਚ ਜਿਸ ਜਗ੍ਹਾ ਦੇ ਵਿੱਚ ਪ੍ਰਵਾਸੀ ਰਹਿ ਰਹੇ ਆ ਉਸ ਜਗ੍ਹਾ ਤੇ ਕੋਈ ਨਹੀਂ ਜਾਂਦਾ ਪਰ ਦੇਖੋ ਜੀ ਪ੍ਰਵਾਸੀਆਂ ਵੱਲੋਂ ਹੀ ਜਿਹੜਾ ਇੱਕ ਬੱਚੀ ਨੇ ਦੁਸ਼ਟ ਕੰਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਤੇ ਮੂਲਾ ਮੰਦਾ ਨਿਵਾਸੀ ਦੇਖੋ ਜੀ ਘਟਨਾ ਹੁੰਦੀ ਆ ਦੇਖੋ ਇਹ ਤੋਂ 4 ਸਾਲ 5 ਸਾਲ ਦੇ ਬੱਚੇ ਨਾ ਹੁਣ ਵੀ ਦੇਖੋ ਮੀਡੀਆ 'ਚ ਪਿੱਛੇ 2-3 ਬੱਚਿਆਂ ਦਾ ਕਾਂਡ ਹੋ ਚੁੱਕਾ ਵਾ ਵੀ ਪ੍ਰਸ਼ਾਸਨ ਨੂੰ ਚਾਹੀਦਾ ਵਾ ਸਾਡੀ ਹੱਥ ਜੋੜ ਕੇ ਬੇਨਤੀ ਆ ਸਰਕਾਰ ਨੂੰ ਇਸ ਤਰ੍ਹਾਂ ਦੇ ਬੰਦਿਆਂ ਨੂੰ ਬਖਸ਼ਿਆ ਨਾ ਜਾਵੇ ਇੰਦਾ ਦੇ ਬੰਦਿਆਂ ਨੂੰ ਮਾਰ ਦੇਣਾ ਚਾਹੀਦਾ ਐਡ ਦੀ ਸਪੋਰਟ ਦੇਣਾ ਬਾਅਦ ਇੱਕ ਸਪੈਸ਼ਲ ਕਾਨੂੰਨ ਲੱਗਣਾ ਚਾਹੀਦਾ ਵਾ ਜੇ ਨਾ ਕਿਸੇ ਨਾਬਾਲਗ ਬੱਚੇ ਨਾ ਕਿਤੇ 5 ਸਾਲ ਦੇ ਬੱਚੇ ਦਾ 7 ਸਾਲ ਦੇ ਬੱਚੇ ਦਾ ਕੋਈ ਗਲਤ ਕਰਮ ਕਰਦਾ ਵਾ ਉਹਨੂੰ ਐਡ ਦੀ ਸਪੋਰਟ ਉਹਨੂੰ ਮਾਰ ਦੇ ਉਹਦੀ ਕੋਈ ਸਜ਼ਾ ਨਹੀਂ ਹੋਣੀ ਚਾਹੀਦੀ ਉਹਨੂੰ ਮਾਰ ਦੇਣਾ ਚਾਹੀਦਾ ਵਾ ਜਿਹੜਾ ਸਾਡੇ ਸਮਾਜ ਨੂੰ ਨਿੱਕੇ ਨਿੱਕੇ ਬੱਚਿਆਂ ਨੂੰ ਅਸੀਂ ਕੰਜਕਾ ਪੂਜਦੇ ਘਾਰੇ ਇੰਦਾ ਦੇ ਦੁਸ਼ਤਕਰਮ ਕਰਦੇ ਆ ਉਹ ਫਿਰ ਉਹ ਚੈਲੰਜ ਕਰਕੇ ਗਿਆ ਮੰਨਦੇ ਦੀਆਂ ਜਨਨੀਆਂ ਸਾਡੀਆਂ ਦਾਦੀਆਂ ਸਾਡੀਆਂ ਭੈਣਾਂ ਭਰਜੀਆਂ ਖੜੀਆਂ ਉਹ ਚੈਲੰਜ ਕਰਕੇ ਗਿਆ ਕਹਿੰਦਾ ਮੈਂ ਵਾਪਸ ਆਉਂਗਾ ਔਰ ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਮਾਰਿਆ ਜਾਂ ਜਿਨ੍ਹਾਂ ਨੇ ਮੈਨੂੰ ਰੈਕਟ ਕਰਾਇਆ ਮੈਂ ਉਹਨਾਂ ਦਾ ਬਦਲਾ ਲਊਂਗਾ ਹੂੰ ਕਿ ਆਪਾਂ ਕਿੱਥੇ ਗਏ ਸਾਡਾ ਸਮਾਜ ਕਿੱਥੇ ਜਾਂਦਾ ਪਿਆ ਆਪਾਂ ਨੂੰ ਸਮਾਜ ਨੂੰ ਕੀ ਦੇਣ ਦਵਾਂਗੇ ਆਪਾਂ ਇਹ ਦਿਨ ਦੇ ਕੇ ਕਹਿੰਦਾ ਦੇ ਪ੍ਰਵਾਸੀ ਲਿਆ ਗਏ ਇਹਨਾਂ ਦਾ ਨਾਸ ਇਹਨਾਂ ਨੇ ਸਾਡੇ ਇਲਾਕੇ ਦਾ ਨਾਸ ਕਰਤਾ ਨਸ਼ਾ ਇਹ ਵੇਚਦੇ ਆ ਨਸ਼ਾ ਇਹ ਪੀਂਦੇ ਆ ਨਿੱਕੇ ਨ ਤੁਸੀਂ ਦੇਖੋ ਤਾਂ ਸਹੀ ਜਾ ਕੇ ਦੇਨਤਲਾ ਮੰਦਿਰ ਦੇ ਬਾਹਰ ਕਿਨੇ ਨਿੱਕੇ ਨਿੱਕੇ ਬੱਚੇ ਪ੍ਰਵਾਸੀਆਂ ਨੇ ਉੱਥੇ ਲਿਆਂਦੇ ਪਤਾ ਨਹੀਂ ਕਿਹਦਾ ਕੰਦਾ ਬੱਚਾ ਚੱਕ ਕੇ ਜਾਂਦਾ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ ਕਿਸੇ ਕੀਮਤ 'ਚ ਵੀ ਇਹਨਾਂ ਨੂੰ ਨਹੀਂ ਛੱਡਿਆ ਜਾਣਾ ਚਾਹੀਦਾ ਇਹਨਾਂ ਵਾਸਤੇ ਸਪੈਸ਼ਲ ਕਾਨੂੰਨ ਹੋਣਾ ਚਾਹੀਦਾ ਕਿ ਜਿਹੜਾ ਬੰਦਾ ਕਿਸੇ ਨਿੱਕੇ ਜੇ ਬੱਚੇ ਨਾਲ ਇਹਦਾ ਦੁਸ਼ਟ ਕੰਮ ਕਰਦਾ ਉਹਨੂੰ ਐਟ ਦੀ ਸਪੌਟ ਮਾਰ ਦੇਣਾ ਚਾਹੀਦਾ ਉਹਨੂੰ ਇਹ ਸੱਪ ਪਾਲ ਲੈਣੇ ਨਹੀਂ ਚਾਹੀਦੇ ਇੱਕ ਮੁੰਡਾ ਅੱਜ ਧੋੜ ਕੇ ਬੇਨਤੀ ਹਾਂਜੀ ਮਾਦੇ ਇੱਕ ਮੁੰਡਾ ਵੀ ਮਾਰਿਆ ਕੱਲ ਦੱਸੋ ਨਿੱਕੇ ਨਿੱਕੇ ਬੱਚੇ ਨਹੀਂ ਮਾਰਦੇ ਪਏ ਆ ਇਹਨਾਂ ਨੂੰ ਨਹੀਂ ਬਖਸ਼ਣਾ ਚਾਹੀਦਾ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਸਖਤ ਕਾਨੂੰਨ ਬਣਾਓ ਇਹਨਾਂ ਦੇ ਬੰਦਿਆਂ ਨੂੰ ਨਾ ਬਖਸ਼ੋ ਸਰ ਇੱਕ ਸਵਾਲ ਦੇਣ ਲੱਗਾ ਤੁਹਾਨੂੰ ਮੈਂ ਜੇ ਕਾਨੂੰਨ ਸਹੀ ਨਹੀਂ ਹੈਗਾ ਤਾਂ ਤੇ ਇਹਨਾਂ ਦੇ ਹੌਸਲੇ ਵਧੇ ਪਏ ਆ ਕਿ ਪੰਜਾਬੀਆਂ ਦੇ ਬੱਚੇ ਛੱਡ ਰਹੇ ਆ ਦੇਖੋ ਜਿਹੜਾ ਉਹ ਵੀ ਕਾਨੂੰਨ ਵੀ ਆਉਂ ਵੀ ਨਹੀਂ ਸਾਥ ਦੇ ਰਿਹਾ ਕਿਸੇ ਦਾ ਜੇ ਸਾਥ ਦਿੱਤਾ ਹੁੰਦਾ ਅੱਜ ਨੋਬਤ ਨਹੀਂ ਦੇਖਣੀ ਪੈਣੀ ਆ ਇਹ ਵਲੀ ਹੋਰ ਕਵਾਂਗੇ ਨਹੀਂ ਦਿੰਦਾ ਮਜ਼ਾਕ ਬਣਾਉਂਦਾ ਉਹ ਵੀ ਲੱਗਦਾ ਉਹ ਸਾਥ ਦੇਵੇ ਤੇ ਇੱਥੇ ਮੁਗੱਲੇ ਵਿੱਚ ਕੁਛ ਨਾ ਇਦਾਂ ਕੰਮ ਹੋਵੇ ਹੂੰ ਬਸ ਸਾਡੀ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਅਗੇ ਆਪਣੇ ਪੁਲਿਸ ਡਿਪਾਰਟਮੈਂਟ ਅਗੇ ਸਾਡੇ ਪੁਲਿਸ ਦੇ ਵਿੱਚ ਆਹ ਅਫਸਰ ਆ ਬਹੁਤ ਵਧੀਆ ਅਫਸਰ ਆ ਵਧੀਆ ਕੰਮ ਕਰਦੇ ਆ ਉਹਨਾਂ ਦੇ ਹੱਥ ਜੋੜ ਕੇ ਕਿ ਬੰਦਾ ਸ਼ਰਮਿੰਦਾ ਹੁੰਦਾ ਹੈ ਕਿ ਚਲੋ ਗੱਲਸ ਕੰਮ ਕਰ ਆ ਰੈਂਜ ਕਰਕੇ ਗਿਆ ਵਾ ਉਹ ਕਹਿ ਕੇ ਗਿਆ ਮੈਂ ਇੱਕ ਘੰਟੇ ਚ ਕਹਿੰਦਾ ਬਾਹਰ ਆ ਜਾਣਾ ਜੀ ਉਹ ਇੱਕ ਘੰਟਾ ਕਿ ਸ਼ਹਿਰ ਪਿੱਛੇ ਘੰਟੇ ਮੈਂ ਬਾਹਰ ਆ ਹਾਂਜੀ ਕਹਿ ਰਿਹਾ ਹੈ ਘੰਟੇ ਮੈਂ ਬਾਹਰ ਆ ਜਾਊਂਗਾ ਕੁ ਸ਼ਹਿਰ ਹੈਗੀ ਉਹਦੇ ਤੇ ਹਲੇ ਵੀ ਪਰਵਾਸੀ ਕੋਈ ਸ਼ੇਅਰ ਕਰ ਰਿਹਾ ਓਹ ਦੀ ਤਾਂ ਬਈ ਹੈ ਆਪਕੇ ਆਪਕੇ ਸਾਹਰੇ ਰਹਿਤਾ ਬਗਲੇ ਨਹੀਂ ਭਈਆ ਮੈਂ ਉਧਰ ਰਹਤੀ ਆਪਕੇ ਸਾਹਮਣੇ ਬੋਲ ਕੇ ਗਿਆ ਥਾ ਹਾਂ ਜੀ ਕੀ ਕਹਿ ਰਹਾ ਥਾ ਕਹਿ ਰਹਾ ਮੈਂ ਘੰਟੇ ਮੇ ਬਾਹਰ ਆਇਆ ਇਹ ਪੋਪਾਗਰ ਪੁਲਿਸ ਵਾਲੇ ਦਾ ਹੋਊਗਾ ਕੋਈ ਨਸ਼ਾ ਉੱਚਾ ਕੀਤਾ ਆਇਆ ਸੀ ਉਹਨੇ ਕੋਈ ਨਸ਼ਾ ਆਉਣੀ ਆਪਾਂ ਬੋਲ ਕਰਦੇ ਵੀ ਆ ਪੀਂਦੇ ਵੀ ਆ ਨਸ਼ੇ ਵੇਚਦੇ ਵੀ ਆ ਇਸ ਇਹਨਾਂ ਦੇ ਪ੍ਰਵਾਸੀਆਂ ਦੇ ਇੰਨੇ ਹੌਸਲੇ ਵਧੇ ਹੋਏ ਆ ਹਾਂ ਜੀ ਕੋਈ ਕਾਰਵਾਈ ਨਹੀਂ ਦੇਦੇ ਜਿਆਦਾ ਹੁਣ ਇਹ ਨਸ਼ਾ ਵੇਚਦੇ ਆ ਜਿਆਦਾ ਵੇਚਦੇ ਆ ਗਲੀ ਉਹ ਸਾਰੀ ਗਲੀ ਮਾਸ ਸਾਰੀ ਭਰੀ ਪਈ ਆ ਬਿਲਕੁਲ ਇਹ ਕਿਹੜਾ ਇਲਾਕਾ ਪੈਂਦਾ ਸਰ ਇਹ ਵਾਲਾ ਬਸਤੀ ਪੂਰੇ ਖਾਨ ਦੀ ਬਸਤੀ ਪੂਰੇ ਖਾਨ ਵਿੱਚ ਆ ਬਿਲਕੁਲ ਇਹ ਬਸਤੀ ਪੂਰੇ ਖਾਨ ਦੇ ਇਲਾਕੇ ਦੇ ਵਿੱਚ ਖੜੇ ਆ ਜਿੱਥੇ ਇੱਕ ਪਰਵਾਸੀ ਨੂੰ ਬੰਨਿਆ ਹੋਇਆ ਸੀ ਕਿਉਂਕਿ ਉਹਦੀ ਮਾਂ ਨੇ ਲੜਕੀ ਦੀ ਉਹਨੇ ਖੋਦ ਹੀ ਜਿਹੜਾ ਬੜਾ ਦੱਸਿਆ ਨਾਬਾਲਗ ਬੱਚਾ ਸੀ ਜਿਹੜਾ ਉਹਨੂੰ ਬਾਥਰੂਮ ਦੇ ਵਿੱਚ ਲੈ ਕੇ ਗਿਆ ਸੀ ਉਹਦੀ ਮਾਂ ਨੇ ਰੰਗੀ ਦਿੱਤੀ ਜਿਹੜਾ ਫੜਿਆ ਸੀ ਬੰਦੇ ਨੂੰ ਕੋ ਕਰੋ ਰੋਕ ਲਗਾਓ ਕੋਈ ਅੱਜ ਇਸ ਕੇ ਸਾਥ ਹੋਇਆ ਤਸਵੀਰਾ ਤੁਹਾਨੂੰ ਇੱਕ ਵਾਰ ਫੇਰ ਦੱਸਦੀ ਹੈ ਕਿ ਬਸਤੀ ਪੂਰੇ ਖਾਨ ਦੇ ਵਿੱਚ ਇੱਕ ਪ੍ਰਵਾਸੀ ਨੂੰ ਫੜਿਆ ਰੰਗੀ ਅਤੇ ਤੇ ਮਾਤਾ ਕਿਦਾਂ ਦੇਖਦੇ ਹੋ ਕਿ ਪ੍ਰਵਾਸੀਆਂ ਦੇ ਜਿਹੜੇ ਹੌਸਲੇ ਬੱਦੇ ਨੇ ਪਰ ਕਿਦਾਂ ਦੇਖਦੇ ਕਿ ਪ੍ਰਵਾਸੀ ਨੂੰ ਬੱਚੇ ਬੱਚੇ ਕੱਢਣੇ ਮੁਸ਼ਕਲ ਹੋ ਗਏ ਛੋਟੇ ਛੋਟੇ ਹੋਂਕਰ ਤੋਂ ਬਾਹਰ ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਇਦਾਂ ਦਾ ਮਾਮਲਾ ਹਲੇ ਸ਼ਾਂਤ ਹੋਇਆ ਨਹੀਂ ਤੇ ਹੁਣ ਜਲੰਧਰ ਦੇ ਵਿੱਚ ਇਦਾਂ ਦਾ ਮਾਹੌਲ ਹੋ ਗਿਆ ਹੋ ਗਿਆ ਹਾਂਜੀ ਆਹ ਚੱਕੀ ਆਤ ਭਈਆ ਨੇ ਇਹਨਾਂ ਨੂੰ ਮੈਂ ਕਹਿੰਦਾ ਪੰਜਾਬੀਆਂ ਨੂੰ ਖਾਸ ਕਰਕੇ ਬੇਇੱਜ਼ਤੀ ਕਰਦਾ ਇਹਨਾਂ ਨੂੰ ਕਿਰਾਏ ਦੇ ਕੋਈ ਕਮਰਾ ਵੀ ਨਾ ਦਵੇ ਮੈਂ ਸਭ ਤੋਂ ਵਧੀਆ ਕੰਮ ਹੈ ਕੋਈ ਲਾਜ ਨਾ ਲਾਓ ਪਰਵਾਸੀ ਜਿਹੜਾ ਭਿਆਨਦਾ ਹੁਣ ਆਜਿਓੜੇ ਪਾਈ ਤੋਂ ਨਿਕਲ ਜਾ ਸਾਡੇ ਕੋਲੇ ਸਾਡੇ ਕਮਰੇ ਹੀ ਆ ਸਭ ਤੋਂ ਸਾਡੀ ਵੀ ਜਿਆਦਾ ਕਸੂਰੇ ਇਹ ਕਮਰੇ ਤਾਂ ਦੇ ਦਿੰਨੇ ਆ ਕਮਰਾ ਨਹੀਂ ਦੇਣਾ ਮੈਂ ਕਿ 10 15 15 15 ਕਮਰੇ ਪਾ ਲੈਣੇ ਇਹਨਾਂ ਨੂੰ ਦੇ ਦਿੰਨੇ ਆਪਣੇ ਇਹਦੇ ਪਾ ਦਿੰਨੇ ਆ ਪਰਵਾਸੀ ਵੱਢ ਜਾਂਦੇ ਆ